ਸਤਿਗੁਰੂ ਗ੍ਰੰਥ ਸਾਹਿਬ ਸੂਚਾਰ ਕਮੇਟੀ ਪੰਜਾਬ ਸੋ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਪਿਛਲੀ ਦਿਨੀ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਸੀ ਜੋ ਛਡੋਲ ਦੀ ਮੱਧ ਪ੍ਰਦੇਸ਼ ਦੀ ਕਾਫੀ ਦੇਰ ਤੱਕ ਇਹ ਵੀਡੀਓ ਚੱਲਦੀ ਸੀ ਉਹ ਗੁਰੂ ਨਾਨਕ ਪਾਠਾ ਦਾ ਜਿਹੜਾ ਰੂਪ ਧਾਰ ਕੇ ਸੁਆੰਗਰ ਚਾ ਕੇ ਪਹਿਲਾਂ ਤਾਂ ਆਪਾਂ ਦੇਖਿਆ ਵੀ ਕੋਈ ਬੰਦਾ ਆ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਪੁੱਛ ਗਏ ਕਿ ਕੀਤੀ ਤਾਂ ਇੱਕ 12 ਸਾਲ ਦੀ ਬੱਚੀ ਨਿਕਲੀ ਤੇ ਜਦੋਂ ਅਸੀਂ ਉਹ ਦੇਖਿਆ ਚੀਜ਼ ਤੇ ਬੱਚੀ ਤਾਂ ਜਿਹੜੀ ਹਸਪੀਟਲ ਤੇ ਉੱਥੇ ਜੇਰੇ ਲਾਇ ਸੀ ਤੇ ਉਹਨਾਂ ਦੇ ਪਰਿਵਾਰ ਵਿੱਚੋਂ ਇੱਕ ਸੈਕਟਰੀ ਸੀਗਾ ਜਿਹੜਾ ਸੁ ਗੁਰਦੁਆਰੇ ਵਿੱਚ ਸੀਗਾ ਗੁਰਦੁਆਰਾ ਨਹੀਂ ਇੱਕ ਧਰਮਸ਼ਾਲਾ ਸੀ ਸਿੰਧੀਆਂ ਦੀ ਕੋ ਧਰਮਸ਼ਾਲਾ ਵਿੱਚ ਇੱਕ ਸੈਕਟਰੀ ਤੇ ਇੱਕ ਜਿਹੜਾ ਕੁੜੀ ਨੂੰ ਬਸਤਰ ਦੇਣ ਵਾਲਾ ਉਹਨਾਂ ਦੀ ਜੜੀ ਹੈਗੀ ਆ ਕਾਲਚਨਾ ਨਾ ਕਰ ਗਏ ਸੀ ਤੇ ਜਾਂਦੇ ਜਦੋਂ ਆਪਾਂ ਦੇਖਿਆ ਤੇ ਉੱਥੇ ਉਹਨਾਂ ਦੀ ਕਿਰਿਆ ਦਾ ਕੰਮ ਚੱਲ ਰਿਹਾ ਸੀਗਾ ਤੇ ਸਾਨੂੰ ਗੁੱਸਾ ਤਾਂ ਬਹੁਤ ਸੀਗਾ ਪਰ ਫਿਰ ਜਦੋਂ ਆਪਾਂ ਪਰਿਵਾਰ ਦਾ ਮਾਹੌਲ ਜਿਹੜਾ ਦੇਖਿਆ ਤੇ ਉੱਥੇ ਵੈਰੀਫਾਈਰੀ ਸਾਰਾ ਕੀਤਾ ਤੇ ਇੱਕ ਜਿਹੜਾ ਉਹ ਬੱਚੀ ਵੱਲੋਂ ਕਰਾਇਆ ਗਿਆ ਜਿਹੜਾ ਕਾਮਾ ਬਹੁਤ ਮਤਲਬ ਗੁਰੂ ਮਰਿਆਦਾ ਨੂੰ ਸਾਰੇ ਸਿੱਖ ਪੰਥ ਦੇ ਰੂਥੇਸ ਪਹੁੰਚੀ ਆ ਸੋ ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਨਾਲ ਆਪਾਂ ਉੱਥੇ ਪਹੁੰਚੇ ਸੱਤ ਸਿੰਘ ਸਾਰੇ ਤੇ ਜਿਹੜਾ ਉਹਦਾ ਜਿਹੜਾ ਕੁੜੀ ਦਾ ਜਿਹੜਾ ਉਹਨੇ ਕੱਪੜੇ ਪਾਏ ਸੀਗੇ ਇੱਕ ਮੰਡਲ ਸੀਗੇ ਜਿਹੜੇ ਉਹਨੇ ਜਦੋਂ ਰੋਲ ਕੀਤਾ ਗੁਰੂ ਨਾਨਕ ਪਾਤਸ਼ਾਹ ਦਾ ਉਹ ਸਾਰਾ ਜਿਹੜਾ ਆਪਾਂ ਉੱਥੋਂ ਲੈ ਕੇ ਤੇ ਅੱਜ ਸ੍ਰੀ ਦਰਬਾਰ ਸਾਹਿਬ ਪਹੁੰਚੇ ਆ ਤੇ ਜਥੇਦਾਰ ਨੂੰ ਉੱਥੋਂ ਐਸਪੀਸੀ ਦੇ ਵੀ ਮੈਂਬਰ ਦੇਖ ਲਈ ਇਹ ਵਸਟਰ ਲੈ ਕੇ ਆਏ ਹੋ ਤੁਸੀਂ ਵਸਟਰ ਲੈ ਕੇ ਆਏ ਹੋ ਕੀ ਕਾਰਨ ਕਿਸਮ ਦੇ ਦੇਖੋ ਮੈਂ ਦੱਸਦਾ ਸਾਰੀ ਸੰਗਤ ਨੂੰ ਬਿਲਕੁਲ ਦਰਬਾਰ ਸਾਹਿਬ ਤੋਂ ਕੋਈ ਨਹੀਂ ਗਿਆ ਉੱਥੇ ਜਿਹੜਾ ਮੱਧ ਪ੍ਰਦੇਸ਼ ਦਾ ਇਹਨਾਂ ਦਾ ਕੋਈ ਪ੍ਰਚਾਰਕ ਆ ਉਹ ਬੰਦੇ ਨੇ ਉੱਥੇ ਵੈਰੀਫਾਈ ਕੀਤਾ ਆ ਕਿ ਇਹਨਾਂ ਦੇ ਇੱਥੋਂ ਕੋਈ ਬੰਦਾ ਨਹੀਂ ਗਿਆ ਸਿਰਫ ਇੱਕ ਟੀਮ ਗਈ ਸੀ ਬਿਲਕੁਲ ਨਹੀਂ ਕੋਈ ਟੀਮ ਨਹੀਂ ਗਈ ਸਿਰਫ ਸਾਡੇ ਨਾਲ ਜਿਹੜੀ ਉੱਥੇ ਗੱਲ ਹੋਈ ਸਿਰਫ ਉਹਨਾਂ ਦਾ ਪ੍ਰਚਾਰਕ ਮੱਧ ਪ੍ਰਦੇਸ਼ ਦਾ ਪ੍ਰਚਾਰਕ ਅਸ਼ਰੋਮ ਕਮੇਟੀ ਦਾ ਉਹਨੇ ਸਾਰੀ ਲਿਖਤੀ ਜਿਹੜੀ ਪੜਤਾਲ ਕਰਕੇ ਇੱਥੇ ਕਾਲਤਾ ਸਾਹਿਬ ਤੇ ਭੇਜੀ ਆ ਬੜੀ ਸ਼ਰਮ ਦੀ ਗੱਲ ਆ ਜਥੇਦਾਰਾਂ ਲਈ ਉਹਨਾਂ ਨੇ ਉਹਨਾਂ ਨੇ ਇੱਕ ਵਾਰੀ ਵੀ ਉਹ ਬੀਬੀ ਨੂੰ ਨਹੀਂ ਕਿਹਾ ਕਿ ਤੁਸੀਂ ਕਾਲਤਾ ਸਾਹਿਬ ਪੇਸ਼ ਹੋ ਕਿੰਨਾ ਕਿ ਇਹਨਾਂ ਦਾ ਜ਼ਰੂਰੀ ਕੰਮ ਆ ਐਡਾ ਵੱਡਾ ਉਹਨੇ ਜਿਹੜਾ ਫਿਰਸੇ ਵਾਲਾ ਸਾਧ ਨੇ ਜਦੋਂ ਸੁਆਗਰ ਚਾਇਆ ਸੀ ਤੇ ਦੁਨੀਆ ਵਿੱਚ ਹਹਾਕਾਰ ਮਚ ਗਈ ਸੀ ਤੇ ਉਹ ਉਹਨੇ ਤਾਂ ਸਿਰਫ ਨਕਲ ਕੀਤੀ ਸੀ ਥੋੜੇ ਕੱਪੜੇ ਪਾਏ ਇਹਨੇ ਤਾਂ ਪੂਰਾ ਗੁਰੂ ਨਾਨਕ ਬਾਸਾ ਰੂਪ ਧਾਰ ਕਰ ਲਿਆ ਪਰ ਪਤਾ ਨਹੀਂ ਕਾਲਤਾ ਸਾਹਿਬ ਜਥੇਦਾਰਾਂ ਨੂੰ ਕੀ ਆ ਉਹਨਾਂ ਨੂੰ ਉੱਥੇ ਟਾਈਮ ਬੁਲਾਉਣਾ ਚਾਹੀਦਾ ਸੀਗਾ ਮਨਸ਼ਾ ਕੀ ਸੀ ਸਰੂਪ ਕੀ ਸੀ ਉਹਨਾਂ ਨੇ ਹਰ ਆਰਦਾਨੀ ਕੀਤਾ ਕਿ ਉਹ ਪ੍ਰੋਗਰਾਮ ਕੀ ਸੀ ਦੇਖੋ ਜੀ ਇਹ ਇਹ ਗੁਰਪੁਰਬ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਚੱਲ ਰਿਹਾ ਸੀਗਾ ਤੇ ਗੁਰਪੁਰਬ ਚੱਲਦੇ ਅਖੰਡ ਪਾਤਸ਼ਾਹ ਦੇ ਸਾਹਦੇ ਵਿੱਚ ਤੁਸੀਂ ਵੀਡੀਓ ਦੇ ਨਾਲ ਦੇਖਦੇ ਹੋ ਆ ਜਿਹੜੀ ਚੱਲਦੀ ਪਈ ਵੀਡੀਓ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਬੱਚੀ ਜਿਹੜੀ ਬੈਠੀ ਆ ਤੇ ਜਦੋਂ ਅਖੰਡ ਪਰ ਸਾਡੇ ਭੋਗ ਪੈ ਰਹੇ ਸੀ ਉਦੋਂ ਜਿਹੜੀ ਉਹ ਬੀਬੀ ਛੋਟੀ 12 ਸਾਲ ਦੀ ਬੀਬੀ ਨੂੰ ਦਾੜਾ ਲਾ ਕੇ ਜੋ ਆਪ ਬਸਤਰ ਲੈ ਗਏ ਤੁਹਾਨੂੰ ਦਿਖਾਵਾਂਗੇ ਉਹ ਲੈ ਕੇ ਤੇ ਅੰਦਰ ਆਉਂਦੇ ਆ ਅੰਦਰ ਆ ਕੇ ਤਾਂ ਉਹ ਮੱਥੇ ਟਿਕਾਉਂਦੇ ਪਏ ਆ ਤੇ ਸਾਨੂੰ ਇਹ ਵੀ ਪਤਾ ਲੱਗਾ ਕਿ ਇਹ ਬੀਬੀ ਜਿਹੜੀ ਉਹ ਰੋਲ ਕ੍ਰਿਸ਼ਨ ਦਾ ਵੀ ਕਰਦੀ ਰਹੀ ਪਹਿਲਾਂ ਉਹ ਤੇ ਰਾਧਾ ਦਾ ਵੀ ਕਰਦੀ ਰਹੀ RAM ਮੇਲਾ 'ਚ ਤੇ ਬਾਕੀ ਗੁਰੂ ਸਾਹਿਬ ਜਾਣਦੇ ਆ ਹੁਣ ਅਕਾਲ ਤਖਤ ਸਾਹਿਬ ਨੂੰ ਜਥੇਦਾਰ ਨੂੰ ਸਾਡੀ ਇਹ ਬੇਨਤੀ ਆ ਪੈਨੂੰ ਜਲਦ ਤੋਂ ਜਲਦ ਬੁਲਾਇਆ ਜਾਵੇ ਕਾ ਜੋ ਅੱਗੇ ਤੋਂ ਸੋਸ਼ਲ ਮੀਡੀਆ ਤੇ ਇਦਾਂ ਦਾ ਨਾ ਹੋਵੇ ਹੋ ਰਹੀ ਹੈ ਕਿ ਕੋ ਬੱਚੀ ਦੀ ਹਾਲਤ ਨਾ ਦੇ ਕਿ ਐ ਕੋਈ ਡਿਪਰੈਸ਼ਨ ਚ ਗਈ ਹੈ ਕਿੰਨਾ ਕਰ ਤੁਸੀਂ ਤਾਂ ਗਈ ਮੈਂ ਦੇਖੋ ਜੀ ਇਹ ਹਾਲਤ ਠੀਕ ਆ ਉਹਦੀ ਸਿਰਫ ਉਹਨੂੰ ਥੋੜੀ ਪ੍ਰੋਬਲਮ ਲੱਗੀ ਵੀ ਸਾਰੇ ਲੋਕੇ ਦੁਨੀਆ ਫੋਨ ਕਰਨ ਦੀ ਤੇ ਵੀਡੀਓ ਚੱਲਣਦੀ ਆ ਥੋੜੀ ਵੀ ਸਹਿਮੀ ਪਈ ਆ ਉਹ ਹੈ ਤਾਂ ਡਰ ਵਿੱਚ ਆ ਪਰ ਠੀਕ ਆ ਉਹ ਪਰ ਜਿਹੜੀ ਗੱਲ ਸੱਚ ਆ ਉਹਨਾਂ ਦੇ ਦੋ ਜਿਹੜੇ ਹੈਗੇ ਉਹ ਕਾਲ ਚ ਨਾਣਾ ਕਰ ਗਏ ਠੀਕ ਹੈ ਹਾਂ ਜੀ ਲੱਗਦਾ ਨਹੀਂ ਜਿਹੜੀ ਗਲਤੀ ਕੀਤੀ ਉਹਨਾਂ ਨੂੰ ਸਜ਼ਾ ਖੁੱਟਣੀ ਚਾਹੀਏ ਨੇ ਦੇਖੋ ਇਹ ਤਾਂ ਗੁਰੂ ਨਾਨਕ ਸਾਹਿਬ ਕਿਸੇ ਨੂੰ ਸਜ਼ਾ ਨਹੀਂ ਦਿੰਦੇ ਹੈਗੇ। ਇਹ ਗੁਰੂ ਸਾਹਿਬ ਗੁਰੂ ਸਾਹਿਬ ਜਾਣਦੇ ਆ ਆਪਾਂ ਇਹ ਗੱਲ ਨਹੀਂ ਕਰ ਸਕਦੇ ਜੀ। ਇਹ ਤਾਂ ਜੀ ਕਿਹੜੇ ਵਸਤਰ ਲੈ ਕੇ ਆਏ ਕੀ ਕੀ ਲੈ ਕੇ ਆਏ। ਦੇਖੋ ਜੀ ਜਿਹੜੇ ਸਾਰਿਆਂ ਨੇ ਸਵਾਗ ਰਚਾਇਆ ਸੀ ਉਹ ਆਪਾਂ ਸਾਰੇ ਕੱਪੜੇ ਜਿਹੜੇ ਲਿਆਂਦੇ ਆ ਕਮੰਡਲ ਨਾਲ। ਬਾਕੀ ਜਿਹੜਾ ਸਾਡੇ ਕੋਲ ਜਿਹੜੇ ਉਹਨਾਂ ਦੇ ਜਿਹੜੇ ਵਸਤਰ ਪਏ ਆ ਉਹ ਸਾਰੇ ਲੈ ਲੈਂਦੇ ਆਪਾਂ ਤੇ ਉਹ ਆਪਾਂ ਜਿੱਦਾਂ ਅਕਾਲਤ ਸਭ ਜਦੋਂ ਵੀ ਕਹਿਣਗੇ ਆਪਾਂ ਪੇਸ਼ ਕਰਾਂਗੇ ਜੀ ਅੱਜ ਕਹਿਣਗੇ ਅੱਜ ਦੇ ਦਾਂਗੇ ਜਦੋਂ ਸਾਨੂੰ ਬੁਲਾਵਾਂਗੇ ਆਪਾਂ ਨੂੰ ਹਾਜ਼ਰ ਕਰਦੇ ਆਂਗੇ।

تمری سنا تمہاری سا تمہیں سدن سواہ ماہن